ਫਗਵਾੜਾ ਦੇ ਗੋਰਮੈਂਟ ਪ੍ਰਾਇਮਰੀ ਸਮਾਰਟ ਸਕੂਲ ਹਦੀਆਬਾਦ ਵਿਖੇ ਹਰੀ ਪ੍ਰੀਆ ਸੰਸਥਾ ਵੱਲੋਂ ਕੂਲਰ ਭੇਟ ਕੀਤਾ ਗਿਆ। ਇਸ ਮੌਕੇ ਤੇ ਸਾਬਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਕੈਂਥ ਦੀ ਧਰਮ ਪਤਨੀ ਸਮਾਜ ਸੇਵਕਾ ਅਨੀਤਾ ਸੋਮ ਪ੍ਰਕਾਸ਼ ਵਿਸ਼ੇਸ਼ ਤੌਰ ਤੇ ਹੋਏ ਸ਼ਾਮਿਲ। ਇਸ ਮੌਕੇ ਤੇ ਸ਼ਿਲਪਾ ਚੱਢਾ, ਸਰੋਜ ਗੁਪਤਾ, ਸੁਮਨ ਸੇਠ, ਰਜਨੀਸ਼ ਚਗੋਤਰਾ, ਸਵਾਤੀ ਗੁਪਤਾ, ਸ਼ਿਖਾ ਕਾਲੜਾ, ਕਾਂਸ਼ੀ ਕਾਲੜਾ, ਸੁਦੇਸ਼ ਸ਼ਰਮਾ, ਪੂਜਾ ਨਈਅਰ, ਸੀਮਾ, ਮਮਤਾ ਬੱਤਰਾ, ਸੀਮਾ ਸ਼ਰਮਾ, ਵਿਵੇਕ ਮਹਿੰਦਰੂ, ਨੰਦਨੀ ਦੁੱਗਲ ਆਦਿ ਮੌਜੂਦ ਸਨ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਛਾਂ ਠੰਡੀ ਮਿੱਠੀ ਉਸਦੀ ਛਾਂ, ਜਿੰਨਾ ਮੈਨੂੰ ਲਾਡ ਲਡਾਉਂਦੀ, ਜਿੰਨਾ ਮੈਨੂੰ ਲਾਡ ਲਡਾਉਂਦੀ, ਉੱਛਲ ਛਿੜ ਛਿੜ ਫੂਲ ਖਿਲਾਉਂਦੀ, ਉੱਛਲ ਛਿੜ ਛਿੜ ਫੂਲ ਖਿਲਾਉਂਦੀ, ਲੋਰੀਆਂ ਵਾਂਗ ਸੁਣਾਉਂਦੀ ਮੈਨੂੰ, ਲੋਰੀਆਂ ਵਾਂਗ ਸੁਣਾਉਂਦੀ ਮੈਨੂੰ, ਰਾਗਾ ਗੀਤ ਜਗਾਉਂਦੀ ਮੈਨੂੰ, ਰਾਗਾ ਗੀਤ ਜਗਾਉਂਦੀ ਮੈਨੂੰ। ਮੁੜ ਮੁੜ ਦੱਸਿਆ ਈ ਕਿੱਕਰਾਂ, ਮੁੜ ਮੁੜ ਦੱਸਿਆ ਈ ਕਿੱਕਰਾਂ, ਤੇਰੀ ਹੁੰਦੀ ਰੁੱਖ ਦੀ ਛਾਂ, ਤੇਰੀ ਹੁੰਦੀ ਰੁੱਖ ਦੀ ਛਾਂ, ਮਾਤੋਂ ਬੁੜੀ ਹੁੰਦੀ ਨਾ, ਮਾਤੋਂ ਬੁੜੀ ਹੁੰਦੀ ਨਾ, ਮਾਤਾ ਦਾ ਮੈਂ ਕਿਵੇਂ ਪਕਾਵਾਂ, ਮਾਤਾ ਦਾ ਮੈਂ ਕਿਵੇਂ ਪਕਾਵਾਂ, ਹੱਸਦਾ ਨੱਚਣਾ।
ਅੱਜ ਸਰਕਾਰੀ ਪ੍ਰਾਇਮਰੀ ਸਕੂਲ ਹਦੀਆਬਾਦ ਦੇ ਵਿੱਚ ਹਰੀ ਪ੍ਰੀਆ ਆਸਥਾ ਸੰਸਥਾ ਵੱਲੋਂ ਜਿਹੜੀ ਕੂਲਰ ਦਾਨ ਦੇਣ ਦੀ ਜਿਹੜੀ ਸੇਵਾ ਕੀਤੀ ਗਈ ਆ, ਮੈਂ ਇਸ ਉਪਰਾਲੇ ਦੇ ਲਈ ਇਸ ਸੰਸਥਾ ਦਾ ਬਹੁਤ ਬਹੁਤ ਧੰਨਵਾਦੀ ਹਾਂ ਔਰ ਇਸ ਸੰਸਥਾ ਨੂੰ ਮੈਂ ਹੋਰ ਵੀ ਜ਼ਿਆਦਾ ਵਧਾਈ ਦਿੰਦਾ ਹੈਗਾ, ਕਿਉਂਕਿ ਜਿਹੜੇ ਗਰੀਬ ਬੱਚੇ ਹੈਗੇ ਉਹਨਾਂ ਦੇ ਵੱਲ ਇਹਨਾਂ ਨੇ ਧਿਆਨ ਦਿੱਤਾ ਹੈਗਾ, ਕਿਉਂਕਿ ਅਸੀਂ ਸਾਰੇ ਆਪਣੇ ਘਰਾਂ ਦੇ ਵਿੱਚ ਏਸੀਆਂ ਦੇ ਵਿੱਚ ਸੌਂਦੇ ਹੈਗੇ ਹਾਂ, ਸਾਡੇ ਘਰਾਂ ਵਿੱਚ ਸਾਰੇ ਵਿੱਚ ਸਹੂਲਤਾਂ ਹੈਗੀਆਂ, ਪਰ ਜਿਹੜੇ ਗਰੀਬ ਬੱਚੇ ਹੈਗੇ ਆ ਇਹਨਾਂ ਦੀ ਸਹੂਲਤਾਂ ਦੇ ਲਈ ਇਹਨਾਂ ਨੇ ਖਿਆਲ ਕੀਤਾ ਤੇ ਇਹਦੇ ਲਈ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਤੇ ਮੈਂ ਆਸ ਕਰਦਾ ਅੱਗੇ ਤੋਂ ਵੀ ਕਿ ਸਾਡੇ ਸਕੂਲ ਨਾਲ ਇਸ ਤਰ੍ਹਾਂ ਹੀ ਜੁੜੇ ਰਹਿਣਗੇ ਤੇ ਜਿਹੜੀਆਂ ਸਾਡੇ ਸਕੂਲ ਦੀਆਂ ਜ਼ਰੂਰਤਾਂ ਜਿਹੜੀਆਂ ਹੈਗੀਆਂ, ਮੈਂ ਆਸ ਕਰਦਾ ਵੀ ਉਹਨਾਂ ਵੱਲ ਧਿਆਨ ਦੇ ਕੇ ਉਹਨਾਂ ਨੂੰ ਪੂਰਾ ਕਰਨ ਦੇ ਲਈ ਸਾਡਾ ਜ਼ਰੂਰ ਸਹਿਯੋਗ ਦੇਣਗੇ। ਧੰਨਵਾਦ।
ਜੈ ਸ਼੍ਰੀ ਰਾਧੇ ਜੀ। ਅੱਜ ਹਰੀਪ੍ਰਿਯ ਆਸਥਾ ਸੰਸਥਾ ਦੀ ਜਿਹੜੀ ਟੀਮ ਆ, ਉਹ ਸਾਰੀ ਫੇਰ ਇਕੱਠੀ ਹੋਈ ਆ। ਇੱਕ ਪ੍ਰਾਇਮਰੀ ਗੌਰਮੈਂਟ ਜਿਹੜਾ ਸਕੂਲ ਆ, ਉੱਥੇ ਬੱਚਿਆਂ ਨੂੰ, ਵੈਸੇ ਅਸੀਂ ਇੰਨੇ ਜੋਗੇ ਤਾਂ ਹੈ ਨਹੀਂ ਅਸੀਂ ਕੁਝ ਦੇ ਸਕੀਏ, ਸਾਰਿਆਂ ਨੇ ਰਲ ਮਿਲ ਕੇ, ਜਿੱਦਾਂ ਮੈਂ ਅੱਗੇ ਵੀ ਕਹਿੰਦੀ ਹੁੰਨੀ ਆ, ਮੇਰੇ ਅਲਫਾਜ਼ ਇਹੀ ਹੁੰਦੇ ਆ, ਜੋ ਤਿਲ ਫੁੱਲ ਸਾਰਿਆਂ ਕੋ ਸਰਦੇ ਆ, ਆਪਣੇ ਦਸਵੰਧ ਦੇ ਰੂਪ ਦੇ ਵਿੱਚ ਸਭ ਕੱਢਦੇ ਆ। ਤੇ ਅੱਜ ਛੋਟੇ ਛੋਟੇ ਨੰਨੇ ਨੰਨੇ ਜਿਹੜੇ ਕਹਿੰਦੇ ਹੁੰਦੇ ਨਾ ਬੱਗੀਆਂ ਦੇ ਫੁੱਲ ਆ, ਅੱਜ ਅਸੀਂ ਉਹਨਾਂ ਲਈ ਕੁਛ ਆਪਣਾ ਭਾਵ ਇੱਕ ਸੇਵਾ ਦੇ ਰੂਪ ਦੇ ਵਿੱਚ ਸਕੂਲ ਦੇ ਵਿੱਚ ਲੈ ਕੇ ਆਏ ਆ। ਤੇ ਮੈਂ ਪ੍ਰਿੰਸੀਪਲ ਸਾਹਿਬਾਨ ਜਿਹੜੇ ਸਕੂਲ ਦੇ ਆ ਤੇ ਇਹਨਾਂ ਦੇ ਨਾਲ ਹੀ ਜਿਹੜੇ ਇਹਨਾਂ- ਇੱਥੇ ਦੇ ਹੈੱਡਮਾਸਟਰ ਆ, ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਵੀ ਦਿੰਨੀ ਆ, ਸਾਰਿਆਂ ਦਾ ਧੰਨਵਾਦ ਵੀ ਦਿੰਨੀ ਆ ਕਿ ਉਹਨਾਂ ਨੇ ਸਾਨੂੰ ਜਿਹੜਾ ਆ ਇਸ ਸੇਵਾ ਦਾ ਮੌਕਾ ਬੱਚਿਆਂ ਦੇ ਪ੍ਰਤੀ ਦਿੱਤਾ, ਤੇ ਇਦਾਂ ਹੀ ਅਸੀਂ ਸਾਡੀ ਜਿਹੜੀ ਟੀਮ ਆ ਉਹ ਮਿਲ ਕੇ ਸੇਵਾ ਕਰਦੀ ਰਵੇ। ਜਿਹੜੇ ਮੇਰੀਆਂ ਭੈਣਾਂ ਬਾਹਰ ਵੀ ਬੈਠੀਆਂ ਆ, ਜਿਨ੍ਹਾਂ ਨੇ ਸਹਿਯੋਗ ਭੇਜਿਆ, ਮੈਂ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦੀ ਆ। ਸਾਡੀ ਜਿਹੜੀ ਸੰਸਥਾ ਆ ਹਰੀਪ੍ਰਿਆ ਆਸਥਾ ਸੰਸਥਾ, ਇਹਨੂੰ ਵੱਧ ਚੜ੍ਹ ਕੇ ਸਹਿਯੋਗ ਕਰਿਆ ਕਰੋ, ਕਿਉਂਕਿ ਕੋਸ਼ਿਸ਼ ਹੁੰਦੀ ਆ ਜਿਹੜੇ ਲੋੜਵੰਦ ਆ ਉਹਨਾਂ ਦੀਆਂ ਲੋੜਾਂ ਪੂਰੀਆਂ ਕਰ ਸਕੀਏ, ਕਿਉਂਕਿ ਲੋੜਾਂ ਇਨਸਾਨ ਦੀਆਂ ਕਦੇ ਪੂਰੀ ਨਹੀਂ ਹੋ ਸਕਦੀਆਂ, ਪਰ ਜਿੰਨੇ ਜੋਗੇ ਹੈਗੇ ਆ ਉਹਨਾਂ ਕੁ ਜੋਗਾ ਕਰ ਸਕੀਏ ਤੇ ਕਿਸੇ ਦੇ ਕੰਮ ਆ ਸਕੀਏ। ਇਹੀ ਸਾਡੀ ਸੰਸਥਾ ਦੀ ਜਿਹੜੀ ਆ ਮੇਨ ਉਮੀਦ ਆ, ਤੇ ਇਸੇ ਉਮੀਦ ਦੇ ਨਾਲ ਇਹ ਸੰਸਥਾ ਜਿਹੜੀ ਆ ਅੱਗੇ ਵੱਧਦੀ ਰਹੂਗੀ। ਜੈ ਸ਼੍ਰੀ ਰਾਮ।
ਹਰੀਪ੍ਰਿਆ ਆਸਥਾ ਸੰਸਥਾ ਵੱਲੋਂ ਇੱਕ ਬਹੁਤ ਹੀ ਅੱਛਾ ਉਪਰਾਲਾ ਕੀਤਾ ਗਿਆ ਆ। ਗੋਰਮੈਂਟ ਪ੍ਰਾਇਮਰੀ ਸਕੂਲ ਹਦੀਆਬਾਦ ਦੇ ਵਿੱਚ ਕੂਲਰ ਦਿੱਤਾ ਗਿਆ ਆ, ਜੋ ਕਿ ਇੱਥੇ ਬੱਚਿਆਂ ਨੂੰ ਜ਼ਰੂਰਤ ਸੀਗੀ, ਔਰ ਇਹ ਸੰਸਥਾ ਐਦਾਂ ਹੀ ਸਮਾਜ ਦੇ ਬਹੁਤ ਅੱਛੇ ਕੰਮ ਕਰਦੀ ਹੈ ਔਰ ਇਸੇ ਤਰ੍ਹਾਂ ਕਰਦੀ ਰਹੇਗੀ। ਇੱਕ ਸਕੂਲ ਦੇ ਵਿੱਚ ਇਹਨਾਂ ਨੇ ਕਾਪੀਆਂ ਦੇਣੀਆਂ ਆ ਔਰ ਦੂਸਰੇ ਦੇ ਇਹਦੇ ਵਿੱਚ ਅਸੀਂ ਇਹਨਾਂ ਨੇ ਕੂਲਰ ਦਿੱਤਾ ਆ। ਅੱਗੇ ਤੋਂ ਵੀ ਜੋ ਵੀ ਜ਼ਰੂਰਤ ਹੋਊਗੀ ਬੱਚਿਆਂ ਦੀ, ਇਹ ਸੰਸਥਾ ਉਹਨਾਂ ਨੂੰ ਪੂਰਾ ਕਰਨ ਦੀ ਪੂਰੀ ਕੋਸ਼ਿਸ਼ ਕਰੂਗੀ ਔਰ ਇਸੇ ਤਰ੍ਹਾਂ ਸਮਾਜ ਦੀ ਸੇਵਾ ਕਰੂਗੀ, ਤਾਂ ਕਿ ਜਿਹੜੇ ਸਮਾਜ ਦੇ ਬਰਾਬਰਤਾ ਦੀ ਗੱਲ ਕਰਦੇ ਆ, ਉਹ ਸਮਾਜ ਸਾਰੇ ਬਰਾਬਰ ਰਹਿਣ ਔਰ ਇਕੱਠੇ ਹੋ ਕੇ ਰਹਿਣ। ਇਹੀ ਮੇਰੀ ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਇਹ ਸੰਸਥਾ ਹੋਰ ਤਰੱਕੀ ਕਰੇ, ਸਮਾਜ ਦੀ ਹੋਰ ਸੇਵਾ ਕਰੇ। ਧੰਨਵਾਦ, ਜੈ ਹਿੰਦ।